ਜਾਂ ਸਾਨੂੰ ਕੀ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਔਰ ਇਹ ਬਿਮਾਰੀ ਕਿੱਥੋਂ ਸ਼ੁਰੂ ਹੁੰਦੀ ਹੈ ਤੇ ਜੋ ਪੇਸ਼ੈਂਟਸ ਇਹਨਾਂ ਤੋਂ ਗ੍ਰਸਤ ਹੋ ਜਾਂਦੇ ਨੇ ਜਾਂ ਜਿਨ੍ਹਾਂ ਨੂੰ ਇਸ ਬਾਰੇ ਪਤਾ ਹੀ ਨਹੀਂ ਲੱਗਦਾ ਕਿ ਸਮਾਂ ਲੰਘ ਜਾਂਦਾ ਹੈ, ਉਸ ਬਾਰੇ ਸਾਨੂੰ ਥੋੜੀ ਜਾਣਕਾਰੀ ਦਿਓ ਸਾਨੂੰ ਤੇ ਸਾਡੇ ਦਰਸ਼ਕਾਂ ਨੂੰ।
ਗੁੱਡ ਈਵਨਿੰਗ ਜੀ।
Good evening.
ਅੱਜ ਆਪਾਂ ਡਾਇਬਟੀਜ਼ ਦੀ ਗੱਲ ਕਰਾਂਗੇ ਔਰ ਤੁਸੀਂ ਦੇਖੋ ਕਿ ਡਾਇਬਟੀਜ਼ ਅੱਜ ਦੀ ਡੇਟ 'ਚ ਇੱਕ ਜਾਨਲੇਵਾ ਪ੍ਰੋਬਲਮ ਬਣ ਚੁੱਕੀ ਹੈ ਔਰ it is the world main cause of death in the world nowadays. W H O ਨੇ ਇਹਨੂੰ ਲੀਡਿੰਗ ਕੋਜ਼ ਆਫ ਡੈਥ ਕਿਹਾ ਹੈ, ਠੀਕ ਹੈ। ਹੁੰਦਾ ਕੀ ਹੈ ਕਿ ਡਾਇਬਟੀਜ਼ ਇੱਕ ਸਾਡੇ ਸਰੀਰ 'ਚ ਇੱਕ ਘੁਣ ਦੇ ਵਾਂਗ ਲੱਗ ਜਾਂਦੀ ਹੈ, ਜਿਹੜਾ ਸਾਨੂੰ ਕਈ ਵਾਰੀ ਲੇਟੈਸਟ ਸਟੇਜਿਸ ਤੇ ਪਤਾ ਲੱਗਦੀ ਹੈ ਕਿ ਅਵੇਅਰਨੈਸ ਨਾ ਹੋਣ ਕਰਕੇ ਡਾਇਬਟੀਜ਼ ਬੜੀ ਲੇਟੈਸਟ ਸਟੇਜਿਸ ਤੇ ਪਤਾ ਲੱਗਦੀ ਹੈ, ਜਿਹਦੇ ਕਰਕੇ ਜਦੋਂ ਤੱਕ ਲੋਕਾਂ ਨੂੰ ਪਤਾ ਲੱਗਦਾ ਹੈ, ਉਦੋਂ ਤੱਕ ਉਹ ਸਾਡੇ ਸਰੀਰ ਤੇ ਅੰਗਾਂ ਤੇ ਪੈ ਜਾਂਦੀ ਹੈ, ਜਿਸ ਤਰ੍ਹਾਂ ਆਈਸ ਤੇ ਪੈ ਜਾਂਦੀ ਹੈ, ਕਿਡਨੀਜ਼ ਤੇ ਪੈ ਜਾਂਦੀ ਹੈ, ਲਿਵਰ ਤੇ ਪੈ ਜਾਂਦੀ ਹੈ, ਹੋਰ ਸਰੀਰ ਦੇ ਸਾਰੇ ਹਾਰਟ ਤੇ ਪੈ ਜਾਂਦੀ ਹੈ, ਸਾਡੀ ਨਾੜਾਂ ਨੂੰ ਬਲੋਕ ਕਰ ਦਿੰਦੀ ਹੈ।
ਸਾਹਮਣੇ ਦੇਖ।
ਇਹ ਸਾਰੀਆਂ ਪ੍ਰੋਬਲਮਸ ਜਿਹੜੀਆਂ ਹੈਗੀਆਂ ਡਾਇਬਟੀਜ਼ ਦੀ ਵਜ੍ਹਾ ਨਾਲ, ਕੰਪਲਿਕੇਟਿਡ ਡਾਇਬਟੀਜ਼ ਜਿਹਨੂੰ ਕਿ ਅਸੀਂ ਸਿੰਡਰੋਮ ਕਹਿੰਦੇ ਆ, it is not a disease only, it is a syndrome, ਜਿਹੜੀ ਕਿ ਇੱਕ ਮੈਟਾਬੋਲਿਕ ਡਿਜ਼ੀਜ਼ ਹੈ, ਜਿਹੜੀ ਕਈ ਡਿਜ਼ੀਜ਼ਸ ਦੇ ਨਾਲ ਮਿਲ ਕੇ ਇੱਕ ਸਿੰਡਰੋਮ ਬਣ ਜਾਂਦਾ ਹੈ। ਔਰ ਦੇਖੋ, ਡਾਇਬਟੀਜ਼ ਮੇਨ ਆਪਾਂ ਗੱਲ ਕਰੀਏ ਕਿ ਇੱਕ ਨਾਰਮਲ ਲੇਮੈਨ ਵਾਂਗਾ ਕਿ ਡਾਇਬਟੀਜ਼ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਇਨਸੂਲਿਨ ਡਿਪੈਂਡੈਂਟ ਡਾਇਬਟੀਜ਼ ਤੇ ਇੱਕ non insulin dependent diabetes. Insulin dependent diabetes ਤੇ ਉਹ ਹੈਗੀ ਹੈ ਜਿਹੜੀ ਅਸੀਂ ਬੱਚੇ ਨੂੰ ਜਮਾਂਦਰੂ ਵੀ ਹੋ ਸਕਦੀ ਹੈ, ਕਈ ਵਾਰੀ ਯੰਗ ਏਜ ਵੀ ਹੁੰਦੀ ਹੈ, ਡਾਇਬਟੀਜ਼ ਆਫ ਯੰਗ ਕਹਿੰਦੇ ਆ, ਮੋਡੀ। ਤੇ ਜਿਹੜੀ ਤੇ ਜਮਾਂਦਰੂ ਡਾਇਬਟੀਜ਼ ਹੁੰਦੀ ਹੈ, ਇੱਕ ਫੈਮਿਲੀ ਤੋਂ ਦੂਸਰੀ ਅ, ਬੱਚਿਆਂ ਨੂੰ ਜਾਂਦੀ ਹੈ, ਉਹਦੇ 'ਚ ਤੇ ਟ੍ਰੀਟਮੈਂਟ ਓਨਲੀ ਇਨਸੂਲਿਨ ਹੀ ਹੈ। ਔਰ ਅ, ਮੇਰੀ ਅ, ਸਾਰਿਆਂ ਨੂੰ ਇਹ ਹਦਾਇਤ ਹੈ ਕਿ ਜਿਨ੍ਹਾਂ ਨੂੰ ਇਨਸੂਲਿਨ ਡਿਪੈਂਡੈਂਟ ਡਾਇਬਟੀਜ਼ ਹੈਗੀ ਹੈ, ਉਹ ਕਦੀ ਵੀ ਟੇਬਲੇਟ ਵੱਲ ਨਾ ਜਾਣ। ਇਹ ਅਵੇਅਰਨੈਸ ਹੈ ਕਿ ਲੋਕਾਂ ਸੇ ਇੱਕ ਅਵੇਅਰਨੈਸ ਹੈ ਕਿ ਜੇ ਕਿਸੇ ਨੂੰ ਇਨਸੂਲਿਨ ਡਿਪੈਂਡੈਂਟ ਡਾਇਬਟੀਜ਼ ਹੈ, ਅੱਜ ਦੀ ਡੇਟ 'ਚ ਵੀ ਮੇਰੇ ਕੋਲ ਅਰਾਊਂਡ ਕੋਈ ਪੰਜ ਸਾਲ ਦਾ, ਕੋਈ ਛੇ ਸਾਲ ਦੇ ਬੱਚਿਆਂ ਨੂੰ ਮੇਰੇ ਕੋਲ ਆਉਂਦੇ ਆ, ਉਹ ਵੀ ਟ੍ਰੀਟਮੈਂਟ ਲੈ ਰਹੇ ਆ, ਅਸੀਂ ਇਨਸੂਲਿਨ ਉਹਨਾਂ ਨੂੰ ਦਿੰਦੇ ਹਾਂ। ਔਰ ਇਨਸੂਲਿਨ ਕਈ ਤਰ੍ਹਾਂ ਦੀ ਆ ਗਈ ਹੈ, ਉਹਦੇ 'ਚ ਅਸੀਂ ਇਨਸੂਲਿਨ ਦੇਖੋ, ਕਈ ਤੇ ਮੇਰੇ ਕੋਲ ਇਸ ਤਰ੍ਹਾਂ ਦੇ ਪੇਸ਼ੈਂਟ ਹੈਗੇ ਜਿਹੜੇ ਛੇ ਸਾਲ ਤੋਂ ਸ਼ੁਰੂ ਹੋਏ ਸੀ, ਅੱਜ ਅਰਾਊਂਡ ਤੀਹ ਸਾਲ ਤੱਕ ਪਹੁੰਚ ਗਏ ਆ, ਬਿਲਕੁਲ ਠੀਕ ਹੈ। ਇਸ ਤਰ੍ਹਾਂ ਹੀ ਕਈ ਰਿਸਰਚਿਸ ਹੈ, ਨੱਬੇ ਨੱਬੇ ਸਾਲ ਤੱਕ ਇਨਸੂਲਿਨ ਤੇ ਪੇਸ਼ੈਂਟ ਰਹਿ ਰਹੇ ਹੈ, ਉਹ ਨਾਰਮਲ ਲਾਈਫ ਬਤੀਤ ਕਰਦੇ। ਇਸ ਲਈ ਜਿਹੜੀ ਇਨਸੂਲਿਨ ਡਿਪੈਂਡੈਂਟ ਡਾਇਬਟੀਜ਼ ਹੈ, ਉਹ 'ਚ ਤੇ ਸਿੰਪਲ ਉਹਨਾਂ ਨੇ ਲਿਖੀ ਇਨਸੂਲਿਨ ਕਿਹੜੇ ਟਾਈਮ ਤੇ ਲੈਣੀ ਹੈ, ਕਿੰਨੀ ਵਾਰੀ ਲੈਣੀ ਹੈ, ਰਾਤ ਨੂੰ ਕਿੰਨੀ ਲੈਣੀ, ਸਵੇਰੇ ਕਿੰਨੀ ਲੈਣੀ, ਉਸ ਤਰ੍ਹਾਂ ਇਨਸੂਲਿਨ ਲੈਣੀ। ਦੂਜੀ ਡਾਇਬਟੀਜ਼ ਹੈ ਜਿਹੜੀ ਨਾਨ ਇਨਸੂਲਿਨ ਡਿਪੈਂਡੈਂਟ ਡਾਇਬਟੀਜ਼ ਹੁੰਦੀ ਹੈ, ਜਿਹੜੇ ਕਿ ਬੜੇ ਕਾਰਨ ਹੈ। ਹੁਣ ਤੁਸੀਂ ਦੇਖੋ, ਅ, ਸਾਡੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਪੰਜਾਬ 'ਚ ਡਾਇਬਟੀਜ਼ ਹੈ। ਉਹਦਾ ਮੇਨ ਕਾਰਨ ਸਾਡਾ ਖਾਣਾ ਪੀਣਾ ਹੈ।
ਅਸੀਂ ਜੋ ਖਾਣਾ ਪੀਣਾ ਖਾਂਦੇ ਹਾਂ, ਸਾਡਾ ਜੰਕ ਫੂਡ ਹੈ, ਫੂਡ ਹੈਬਿਟਸ ਹੈ। ਸਾਡੇ ਇੱਥੇ ਦੇਖੋ, ਮੈਂ ਦੇਖਿਆ ਸ਼ਹਿਰ ਦੇ ਵਿੱਚ ਜਿਹੜੇ ਲੇਡੀਜ਼ ਹੈ ਉਹ ਜਾਂ ਖਾਣਾ ਹੀ ਨਹੀਂ ਬਣਾਉਂਦੇ, ਬ੍ਰੇਕਫਾਸਟ ਬਣਾਉਂਦੇ ਹੀ ਨਹੀਂ ਹੈ। ਓਨਲੀ ਘਰ ਰਸ ਆ ਰਹੇ, ਬਿਸਕਿਟ ਆ ਰਹੇ, ਬੰਦ ਆ ਰਹੇ, ਬ੍ਰੈਡ ਆ ਰਹੀ ਹੈ, ਤੇ ਰਸ ਖਾ ਕੇ ਸਾਰਾ ਦਿਨ ਕੱਢ ਦਿੰਦੇ ਆ। ਔਰ ਤੁਸੀਂ ਦੇਖੋ, ਇਹਦੇ ਨਾਲ weight ਵੱਧਦਾ ਹੈ, ਹਾਰਟ ਡਿਜ਼ੀਜ਼ ਵੱਧਦੀਆਂ, ਡਾਇਬਟੀਜ਼ ਬਣ ਜਾਂਦੀ ਹੈ ਔਰ ਇਹ ਡਾਇਬਟੀਜ਼ ਅਲਟੀਮੇਟਲੀ ਸਰੀਰ ਨੂੰ ਨੁਕਸਾਨ ਕਰਦੀ ਹੈ। ਹੋਰ ਦੇਖੋ ਕਾਰਨ ਜਿਹੜਾ ਇੱਕ ਤੇ ਖਾਣਾ ਪੀਣਾ, ਅਸੀਂ ਮੇਨ ਪ੍ਰੋਬਲਮ ਸਮਝਦੇ ਹਾਂ ਜਿਹੜੀ ਇਹ ਆਹਾਰ ਐਂਡ ਵਿਹਾਰ ਰਿਲੇਟਡ ਪ੍ਰੋਬਲਮ ਹੈਗੀ ਹੈ। ਆਹਾਰ ਤਾਂ ਤੁਹਾਨੂੰ ਦੱਸਦਾ, ਜਿਹੜੀ ਵੀ ਅਸੀਂ ਜੰਕ ਫੂਡ ਖਾ ਰਹੇ ਹਾਂ, ਹੈਵੀ ਚੀਜ਼, ਬੇਕਰੀ, ਮੈਦਾ, ਕੁਲਚੇ, ਪੂੜੀ, ਇਹੋ ਹੀ ਚੀਜ਼ਾਂ ਖਾ ਕੇ ਐਕਸਰਸਾਈਜ਼ ਕੋਈ ਨਹੀਂ ਹੈਗੀ। ਮੇਨ ਤੇ ਆਹਾਰ ਵਿਹਾਰ ਦੇ ਵਿੱਚ ਅਸੀਂ ਲੈਂਦੇ ਹਾਂ ਕਿ ਸਾਡਾ ਵਿਹਾਰ ਕਿਸ ਤਰ੍ਹਾਂ ਦਾ। ਦੀਦੀ, ਅਸੀਂ ਸਾਰਾ ਦਿਨ ਸਵੇਰੇ ਉੱਠ ਕੇ, ਮੰਨ ਲਓ ਅਸੀਂ ਰਾਤ ਨੂੰ ਖਾਣਾ ਖਾਧਾ, ਅਸੀਂ ਸੋ ਗਏ, ਸਵੇਰੇ ਕਿੰਨੇ ਵਜੇ ਉੱਠ ਰਹੇ ਹਾਂ? ਅਸੀਂ ਸੈਰ ਕਰ ਰਹੇ, ਅਸੀਂ ਮਾਰਨਿੰਗ ਵਾਕ ਕਰ ਰਹੇ ਹਾਂ? ਕਿਤੇ ਵੀ ਮਾਰਨਿੰਗ ਵਾਕ ਨਹੀਂ। ਸਾਰੇ ਕੀ ਹੈ ਕਿ ਅਸੀਂ ਰਾਤ ਨੂੰ ਗਿਆਰਾਂ ਵਜੇ ਘਰ ਗਏ, ਇੰਨਾ ਹੈਕਟਿਕ ਲਾਈਫ ਦੇ ਵਿੱਚ, ਸਟ੍ਰੈਸ ਦੇ ਵਿੱਚ ਗਿਆਰਾਂ ਬਾਰਾਂ ਵਜੇ ਖਾਣਾ, ਹੈਬਿਟ ਨਹੀਂ ਹੈਗੀ। ਹਾਲਾਂਕਿ ਡਾਇਬਟੀਜ਼ ਦੀ ਮੇਨ ਜੇ ਆਪਾਂ ਨੂੰ ਠੀਕ ਕਰਨਾ ਹੈ, ਮੈਡੀਸਿਨ ਦੇ ਨਾਲ ਨਾਲ ਆਹਾਰ ਐਂਡ ਵਿਹਾਰ is very important. ਮੈਂ ਤੁਹਾਨੂੰ ਮੇਨ ਮੇਨ ਪੁਆਇੰਟ ਦੱਸਾਂਗਾ ਕਿ ਜਿਹੜੀ ਡਾਇਬਟੀਜ਼ ਨੂੰ ਆਪਾਂ ਠੀਕ ਕਿਸ ਤਰ੍ਹਾਂ ਕਰਨਾ ਹੈ। ਆਪਾਂ ਪੰਜ ਪੁਆਇੰਟ ਤੇ ਆਪਾਂ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾਂ ਕਿ ਜੋ ਮੈਡੀਸਿਨ ਪ੍ਰਸਕ੍ਰਾਈਬ ਕੀਤੀ ਗਈ ਉਹਨੂੰ ਟਾਈਮ ਨਾਲ ਖਾਧੀ ਜਾਵੇ। ਡਾਕਟਰ ਪਰਾਮਰਸ਼ ਦੇ ਨਾਲ ਜੋ ਮੈਡੀਸਿਨ ਜਿਸ ਤਰ੍ਹਾਂ ਡਾਕਟਰ ਨੇ ਲਿਖੀ ਹੈ ਉਸ ਤਰ੍ਹਾਂ ਖਾਧੀ ਜਾਵੇ। ਮੋਟਾਪਾ ਬਿਲਕੁਲ ਨਾ ਹੋਣ ਦਿੱਤਾ ਜਾਵੇ। ਟਰੰਕਲ ਓਬੈਸਿਟੀ ਬਿਲਕੁਲ ਨਹੀਂ ਹੋਣੀ ਚਾਹੀਦੀ। ਪੇਟ ਬਿਲਕੁਲ ਨਹੀਂ ਨਿਕਲਣਾ ਚਾਹੀਦਾ। ਜੇ ਉਹ ਵੀ ਤੁਹਾਡੇ ਹੱਥ 'ਚ ਹੈ। ਤੁਹਾਨੂੰ ਹੁਣ ਇੱਕ ਪਤਲਾ ਸ਼ਰੀਰ ਮੈਂ ਦੇਖੇ ਕਈ, ਪਤਲੇ ਸ਼ਰੀਰ ਤੋਂ ਅੱਜ ਤੋਂ ਮੰਨ ਲਓ ਛੇ ਮਹੀਨੇ ਬਾਅਦ ਮੇਰੇ ਕੋਲ ਆਉਣਗੇ ਤੇ ਪੇਟ ਨਿਕਾਲ ਕੇ ਆਉਣਗੇ। That is the first reason. ਤੁਸੀਂ ਜਦੋਂ ਵੀ ਪੇਟ ਨਿਕਲਣਾ ਸ਼ੁਰੂ ਹੁੰਦਾ ਹੈ, ਤੁਸੀਂ ਧਿਆਨ ਦੇਣਾ ਕਿ ਮੇਰਾ ਪੇਟ ਨਹੀਂ ਨਿਕਲੇ, ਓਬੈਸਿਟੀ ਨੂੰ ਨਹੀਂ ਹੋਣ ਦੇਣਾ। Then ਉਸ ਤੋਂ ਬਾਅਦ ਤੁਸੀਂ ਜਿਹੜਾ ਖਾਣਾ ਦੱਸਿਆ, ਕਾਰਬੋਹਾਈਡਰੇਟ ਬਿਲਕੁਲ ਘਟਾ ਦਿਓ। ਅਸੀਂ ਜੋ ਵੀ ਖਾਂਦੇ ਸਭ ਕਾਰਬ ਹੈ। ਅਸੀਂ ਰੋਟੀ ਖਾਂਦੇ ਕਾਰਬੋਹਾਈਡਰੇਟ ਗੇਹੂੰ ਹੈ। ਅਸੀਂ ਚਾਵਲ ਖਾਂਦੇ ਹਾਂ, ਗੇਹੂੰ ਹੈ, ਸੌਰੀ, ਕਾਰਬੋਹਾਈਡਰੇਟ ਹੈ। ਅਸੀਂ ਬ੍ਰੈਡ ਖਾਂਦੇ ਹਾਂ, ਕਾਰਬੋਹਾਈਡਰੇਟ ਹੈ। ਅਸੀਂ ਚਾਹ ਪੀਂਦੇ ਹਾਂ, ਕਾਰਬੋਹਾਈਡਰੇਟ ਹੈ। ਉਹ 'ਚ ਕਈ ਚੀਜ਼ਾਂ ਚੀਨੀ ਪਾ ਲਈ ਹੈ, ਉਹ ਸਭ ਕਾਰਬ। ਅਸੀਂ ਕਾਰਬ ਹੀ ਕਾਰਬ ਖਾਈ ਜਾ ਰਹੇ। Carb less diet is very important to prevent the diabetes. ਜੇ ਕਿਸੇ ਨੇ ਆਪਣੇ ਫੈਮਿਲੀ ਹਿਸਟਰੀ ਹੈਗੀ ਹੈ ਕਿ ਇਹਨੂੰ ਪਰਿਵਾਰ 'ਚ ਮੰਮੀ ਡੈਡੀ ਨੂੰ ਹੈਗੀ ਹੈ, ਪਰਿਵਾਰ 'ਚ ਹੈਗੀ ਹੈ, ਤੇ ਸਭ ਤੋਂ ਪਹਿਲਾਂ ਤੁਸੀਂ ਕਾਰਬੋਹਾਈਡਰੇਟ ਲੈਸ ਡਾਈਟ ਖਾਣੀ।
ਡਾਕਟਰ ਸਾਹਿਬ, ਜੇ ਲੱਛਣਾਂ ਦੀ ਗੱਲ ਕੀਤੀ ਜਾਏ, ਇਹਦੇ ਕੀ ਸਿੰਪਟਮਸ ਨੇ, ਕਿੱਥੋਂ ਸ਼ੁਰੂ ਹੋ ਜਾਂਦੀ ਹੈ ਔਰ
ਲਗਾ ਕਿ ਕਿਹੜੀ ਕਿਹੜੀ ਚੀਜ਼ਾਂ ਨੂੰ ਅਸੀਂ ਸਮਝ ਸਕਦੇ ਹਾਂ ਕਿ ਮੈਨੂੰ ਡਾਇਬਟੀਜ਼ ਹੋ ਸਕਦੀ ਹੈ। ਠੀਕ ਹੈ, ਪਹਿਲਾਂ ਤੇ ਬੰਦੇ ਨੂੰ weight ਘਟਦਾ ਕਈਆਂ 'ਚ, ਕਈ ਪੇਸ਼ੈਂਟ ਨੂੰ ਡਾਇਬਟੀਜ਼ ਬਹੁਤ ਜ਼ਿਆਦਾ ਹੋਵੇ ਔਰ ਟਾਈਮ ਵੱਜੇ ਤਾਂ ਉਹਦਾ weight ਘਟਣਾ ਸ਼ੁਰੂ ਹੋ ਜਾਂਦਾ, ਉਹ ਫਸਟ ਸਾਈਨ ਹੁੰਦਾ ਕਿ ਇਹਨੂੰ ਡਾਇਬਟੀਜ਼ ਹੈ। ਸੈਕਿੰਡ, ਯੂਰਿਨ ਜ਼ਿਆਦਾ ਆਉਣਾ। ਰਾਤ ਨੂੰ ਪੇਸ਼ੈਂਟਸ ਨੂੰ ਕਈ ਵਾਰੀ ਬੜੀ ਵਾਰੀ ਉੱਠਣਾ ਪਏਗਾ। ਜਦੋਂ ਯੂਰਿਨ ਜ਼ਿਆਦਾ ਆਏਗਾ, ਹੁਣ ਪਿਆਸ ਵੀ ਜ਼ਿਆਦਾ ਲੱਗੇਗੀ। ਯੂਰਿਨ ਜ਼ਿਆਦਾ ਆਉਣਾ, ਪਿਆਸ ਜ਼ਿਆਦਾ ਲੱਗਣਾ, ਭੁੱਖ ਜ਼ਿਆਦਾ ਲੱਗਣਾ।
ਅਨਨੈਸੈਸਰੀ ਕੋਈ ਮੰਨ ਲਓ ਮੇਰੇ ਫੋੜੇ ਹੋ ਗਏ ਬੋਡੀ 'ਚ, ਉਹ ਠੀਕ ਨਾ ਹੋਣਾ, ਦਵਾਈ ਖਾਣ ਦੇ ਬਾਵਜੂਦ ਠੀਕ ਨਾ ਹੋਣਾ। ਕਈ ਸੈਕਸੁਅਲ ਪ੍ਰੋਬਲਮਸ ਵੱਧ ਜਾਂਦੀਆਂ, ਪ੍ਰੀਮੈਚੁਰ ਐਜੈਕੂਲੇਸ਼ਨ ਦੀ ਪ੍ਰੋਬਲਮ ਆ ਜਾਂਦੀ ਹੈ, ਵੀਕਨੈਸ ਹੋ ਜਾਂਦੀ ਹੈ, ਲੱਤਾਂ ਸੋਣਾ, ਅਨਨੈਸੈਸਰੀ ਥੱਕ ਜਾਣਾ, ਬੈਠੇ ਬੈਠੇ ਥੱਕ ਜਾਣਾ, ਬੈਠੇ ਬੈਠੇ ਨੀਂਦ ਆਣਾ, ਇਹ ਸਾਰੇ ਲੱਛਣ ਡਾਇਬਟੀਜ਼ ਦੇ ਆ। ਔਰ ਮੋਟਾਪਾ ਵੀ ਹੋਣਾ ਇੱਕ ਲੱਛਣ ਹੈ ਕਿ ਅਨਨੈਸੈਸਰੀ ਮੋਟਾਪਾ ਹੋਣਾ, ਇਹ ਵੀ ਇੱਕ ਲੱਛਣ ਗਿਣਿਆ। ਜ਼ਰੂਰੀ ਨਹੀਂ ਕਿ weight loss ਵੀ ਹੋਣਾ, ਮੋਟਾਪਾ ਵੀ ਇੱਕ ਲੱਛਣ ਹੈ। ਔਰ ਮੋਟਾ ਇਹ ਵੀ ਦੇਖਿਆ ਗਿਆ ਕਿ ਜਿਹੜਾ ਸਟ੍ਰੈਸ ਹੈਗਾ ਅੱਜ ਦੀ ਡੇਟ 'ਚ, ਉਹ ਵੀ ਡਾਇਬਟੀਜ਼ ਨੂੰ ਪ੍ਰੋਡਿਊਸ ਕਰ ਰਿਹਾ
ਜੀ।
ਸਟ੍ਰੈਸ ਦੇ ਨਾਲ ਬੰਦਾ ਜ਼ਿਆਦਾ ਖਾਂਦਾ, ਸਟ੍ਰੈਸ ਦੇ ਨਾਲ ਉਹ ਐਕਸਰਸਾਈਜ਼ ਛੱਡ ਦਿੰਦਾ, ਸਟ੍ਰੈਸ ਦੇ ਨਾਲ ਉਹ ਵਿਹਲਾ ਬਹਿ ਕੇ ਖਾਣਾ ਖਾਣਾ ਖਾਈ ਜਾਂਦਾ, ਕੋਈ ਕੋਈ ਵਰਕਿੰਗ ਨਹੀਂ ਕਰਦਾ। ਇਹ ਸਾਰੀਆਂ ਚੀਜ਼ਾਂ ਡਾਇਬਟੀਜ਼ ਨੂੰ ਸੱਦਾ ਦੇਣ ਵਾਲੀਆਂ। ਔਰ ਲੱਛਣ ਦੀ ਗੱਲ ਕਰੀਏ ਜਾਂ ਜਿਹੜੀ ਇਹਦੇ ਕਾਰਨ ਦੀ ਗੱਲ ਕਰੀਏ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਦੱਸਤੀਆਂ। ਹੋਰ ਤੁਸੀਂ ਜਿਹੜੇ ਕੁਐਸਚਨ ਪੁੱਛਣੇ ਹੋ ਦੱਸੋ।
ਸ਼ੂਗਰ ਦੇ ਮਰੀਜ਼ਾਂ ਨੂੰ ਜੇ ਜ਼ਖਮ ਹੋਏ ਨਾ ਤੇ ਉਹਦਾ ਜ਼ਖਮ ਨਹੀਂ ਸਹੀ ਹੁੰਦਾ। ਉਹਦਾ
ਹੂੰ ਮੈਂ ਉਹੀ ਤੁਹਾਨੂੰ ਗੱਲ ਕੀਤੀ ਹੈ ਕਿ ਸ਼ੂਗਰ ਦੇ ਮਰੀਜ਼ਾਂ 'ਚ ਜ਼ਖਮ ਨਾ ਠੀਕ ਹੋਣ ਦਾ ਕਾਰਨ ਬਲੱਡ ਦੇ ਵਿੱਚ ਸ਼ੂਗਰ ਲੈਵਲ ਹਰ ਵੇਲੇ ਵਧੇ ਰਹਿਣਾ। This is the main reason. ਜਦੋਂ ਸ਼ੂਗਰ ਦੇ ਲੈਵਲ ਵਧੇ ਰਹਿੰਦੇ ਆ ਕਿ ਜਿਹੜੇ ਸਾਡੇ ਜ਼ਖਮ ਨੂੰ ਠੀਕ ਕਰਨ ਲਈ ਜੋ ਵੀ ਉੱਥੇ ਉਹਨੂੰ ਠੀਕ ਕਰਨ ਲਈ ਤੰਤੂ ਹੁੰਦੇ ਆ, ਉਹ ਘੱਟ ਪ੍ਰੋਡਿਊਸ ਹੁੰਦੇ ਆ ਔਰ ਉਹ ਸ਼ੂਗਰ ਲੈਵਲ ਵਧਣ ਹੋਣ ਕਰਕੇ ਉਹਨੂੰ ਠੀਕ ਨਹੀਂ ਹੋਣ ਦਿੰਦੇ, ਜਿਹਦੇ ਨਾਲ ਉਹ ਜ਼ਖਮ ਠੀਕ ਨਹੀਂ ਹੁੰਦਾ, ਲੇਟੈਸਟ ਸਟੇਜਿਸ ਪਹੁੰਚ ਜਾਂਦਾ ਔਰ ਔਰ ਵਧਿਆ ਰਹਿੰਦਾ।
ਜਿਹਨਾਂ ਨੂੰ ਰੈੱਡ ਸੈੱਲ ਕਿਹਾ ਜਾਂਦਾ ਹੈ।
ਠੀਕ ਹੁੰਦੀ ਹੈ, ਮਲਟੀਪਲ ਰੀਜ਼ਨਸ ਹੈਗੇ, ਪਲੇਟਲੈਟ ਸੈੱਲ ਐਗਰੀਗੇਸ਼ਨ ਹੁੰਦੀ ਆ ਉੱਥੇ, ਤਾਂ ਜਾ ਕੇ ਉਹ ਜਿਹੜਾ ਹੈ ਉਹਦੀ ਹੀਲਿੰਗ ਹੁੰਦੀ ਹੈ। ਹੀਲਿੰਗ ਹੀਲਿੰਗ ਨਹੀਂ ਹੋ ਪਾਉਂਦੀ।
ਪੈਰਾਂ ਦੀਆਂ ਜਿਹੜੀਆਂ ਪੈਰਾਂ ਦੀਆਂ ਜਿਹੜੀਆਂ ਨਸਾਂ ਕਮਜ਼ੋਰ ਹੋ ਜਾਂਦੀਆਂ, ਉਹ ਵੀ ਸ਼ੂਗਰ ਦਾ ਕਾਰਨ ਹੈ।
ਤੁਹਾਨੂੰ ਦੱਸਿਆ ਕਿ ਸ਼ੂਗਰ ਜਿਹੜੀ ਇੱਕ ਘੁਣਵਕ ਹੈ। ਹੁਣ ਤੁਸੀਂ ਇਹ ਦੇਖੋ, ਮੇਰੇ ਪਿੱਛੇ ਲੱਕੜ ਲੱਗੀ ਹੈ, ਬਾਹਰੋਂ ਇਹ ਲੱਗਦੀ ਵੀ ਪੋਲਿਸ਼ਡ ਹੈ। ਜੇ ਇਹਨੂੰ ਘੁਣ ਲੱਗੀ ਉਹ ਬਾਹਰੋਂ ਪੋਲਿਸ਼ ਲੱਗੇਗੀ, ਪਰ ਇਹਨੂੰ ਆਪਾਂ ਦਬਾਵਾਂਗੇ ਤਾਂ ਖੋਖਲੀ ਨਹੀਂ ਹੋ ਜਾਂਦੀ ਵਿੱਚ, ਉਹ ਬਿਲਕੁਲ ਖਾ ਜਾਂਦੀ ਹੈ। ਘੁਣਵਕਾ ਲੱਕੜ ਖਾ ਜਾਂਦੀ। ਇਸ ਤਰ੍ਹਾਂ ਹੀ ਅਸੀਂ ਸ਼ੂਗਰ ਨੂੰ ਕਹਿੰਦੇ ਹਾਂ ਘੁਣਵਕਾ ਹੈ। ਉਹ ਸਰੀਰ ਦੇ ਹਰ ਅੰਗ ਨੂੰ ਘੁਣਵਕਾ ਲੱਗ ਜਾਂਦੀ ਹੈ। ਜਦੋਂ ਘੁਣਵਕਾ ਲੱਗਦੀ ਹੈ, ਸਭ ਤੋਂ ਪਹਿਲਾਂ ਉਹ ਜਿਸ ਤਰ੍ਹਾਂ ਤੁਹਾਨੂੰ ਗੱਲ ਕੀਤੀ ਨਸਾਂ ਨੂੰ ਪੈ ਜਾਂਦੀ ਹੈ ਤੇ ਨਿਊਰੋਪੈਥੀ ਹੋ ਜਾਂਦੀ ਹੈ, ਥਕਾਵਟ ਹੋ ਜਾਣਾ, ਹਰ ਵੇਲੇ ਪੈਰ ਸੁੱਤੇ ਰਹਿਣੇ, ਠੀਕ ਹੈ। ਫਿਰ ਕਿਡਨੀ ਦੇ ਨਸਾਂ ਨਾਲ ਕਿਡਨੀ ਨੂੰ ਇਫੈਕਟ ਕਰ ਦੇਣਾ, ਨਸਾਂ ਨਾਲ ਹਾਰਟ ਨੂੰ ਇਫੈਕਟ ਕਰ ਦੇਣਾ। ਹੁਣ ਇਹਦੇ ਨਾਲ ਨਾਲ <clears throat> ਮੈਂ ਇੱਕ ਬੜੀ ਹੋਰ ਇੰਪੋਰਟੈਂਟ ਗੱਲ ਕਰਾਂਗਾ। ਅਗਰ ਇੱਕ ਪੇਸ਼ੈਂਟ ਨੂੰ ਸ਼ੂਗਰ ਹੈ ਔਰ ਬੀਪੀ ਹੈ, ਅਗਰ ਉਹ ਸਿਗਰਟ ਸਮੋਕਿੰਗ, ਮਿੱਠਾ, ਫੈਟ ਜ਼ਿਆਦਾ ਖਾਂਦਾ ਹੈ, ਉਹਦੇ ਵਿੱਚ ਚਾਂਸਸ ਜਿਹੜੀ ਸਾਡੀ ਨਾੜਾਂ ਦੇ ਵਿੱਚ ਕੋਲੈਸਟਰੋਲ ਡੈਪੋਜੀਸ਼ਨ ਡੈਪੋਜੀਸ਼ਨ ਦੇ ਬਹੁਤ ਜ਼ਿਆਦਾ ਹੋ ਜਾਂਦੇ। ਜਿਹੜਾ ਸ਼ੂਗਰ ਵਾਲਾ ਪੇਸ਼ੈਂਟ, ਉਹਦੇ 'ਚ ਬਹੁਤ ਜ਼ਿਆਦਾ ਮਾਤਰਾ 'ਚ ਕੋਲੈਸਟਰੋਲ, ਜੋ ਵੀ ਅਸੀਂ ਖਾਂਦੇ ਹਾਂ, ਮੰਨ ਲਓ ਅਸੀਂ ਸ਼ੂਗਰ ਵੀ ਖਾਧੀ ਹੈ ਨਾ, ਉਹਨੇ ਵੀ ਕੋਲੈਸਟਰੋਲ ਚੇਂਜ ਹੋ ਜਾਣਾ ਡਾਇਬਟਿਕ ਪੇਸ਼ੈਂਟ ਦੇ ਵਿੱਚ। ਇਹ ਬੜਾ ਹੀ ਰਿਸਕ ਫੈਕਟਰ ਹੈ ਹਾਰਟ ਡਿਜ਼ੀਜ਼ ਦਾ ਕਿ ਜਿਹੜਾ ਇੱਕ ਸ਼ੂਗਰ ਵਾਲਾ ਪੇਸ਼ੈਂਟ ਹੈ, ਉਹਨੂੰ ਇਹ ਭੁੱਖ ਤੋਂ ਘੱਟ ਖਾਣਾ ਚਾਹੀਦਾ, ਐਕਸਰਸਾਈਜ਼ ਨਾਰਮਲ ਕਰਨੀ ਚਾਹੀਦੀ। ਅਦਰਵਾਈਜ਼ ਜਿਹੜੀ ਆਪਾਂ ਨਾਰਮਲ ਖਾਣਾ ਵੀ ਖਾਂਦੇ ਹਾਂ, ਉਹ ਵੀ ਫੈਟ 'ਚ ਕਨਵਰਟ ਹੋ ਕੇ ਨਾੜਾਂ 'ਚ ਜਮ੍ਹਾਂ ਹੋ ਜਾਂਦੀ ਹੈ ਔਰ ਇਹਨੂੰ ਕਹਿੰਦੇ ਆ ਆਪਾਂ ਅਥੀਰੋਸਕਲਰੋਸਿਸ।
ਅਥੀਰੋਸਕਲਰੋਸਿਸ ਜਿਹੜੀ ਹੈਗੀ ਹੈ, ਉਹਨੂੰ ਕਹਿੰਦੇ ਨਾੜਾਂ ਵਿੱਚ ਫੈਟ ਜਮ੍ਹਾਂ ਹੋਣਾ। ਉਹ ਵੀ ਅਲਟੀਮੇਟਲੀ ਸਾਡੇ ਹਾਰਟ ਦੀਆਂ ਜਿਹੜੀ ਡਿਜ਼ੀਜ਼ ਹੁੰਦੀਆਂ, ਨਾੜਾਂ ਬਲੋਕ ਹੋਣਾ, ਅਹ ਉਹਦੇ ਵਿੱਚੋਂ ਅਹ ਜਿਹੜੀ ਸਾਡੀ ਨਾੜਾਂ ਬਲੋਕ ਹੁੰਦੀਆਂ, ਉਹਦੇ ਚੋਂ ਕਲੋਟ ਨਿਕਲ ਕੇ ਹਾਰਟ 'ਚ ਜਾਂਦੇ ਆ, ਉਹ ਹਾਰਟ ਅਟੈਕ ਕਰ ਦਿੰਦੇ ਆ। ਅਗਰ ਉਹ ਬ੍ਰੇਨ 'ਚ ਚਲੇ ਗਏ ਤਾਂ ਬ੍ਰੇਨ ਅਟੈਕ ਹੋ ਜਾਂਦਾ। ਇਹ ਤੁਸੀਂ ਦੇਖੋ, ਸੀਵੀਏ, ਬ੍ਰੇਨ ਅਟੈਕ, ਲਕਵਾ, ਹਾਰਟ ਅਟੈਕ, ਇਹ ਸਾਰੇ।